ਇਹ ਸਾਨੂੰ ਕਹਿੰਦੇ ਨੇ ਵੀ ਲੰਗਰ ਲਾਉਣ ਤੱਕ ਸੀਮਿਤ ਰਹੋ, ਹੱਕ ਨਾ ਮੰਗੋ ਆਪਦੇ। ਸੈਂਟਰ ਸਰਕਾਰਾਂ ਨਾ RSS, BJP, ਮਨੂਵਾਦੀ ਨੇ ਜਿਹੜੇ, ਉਹ ਸਮੇਂ-ਸਮੇਂ ਤੇ ਸਾਡੀ ਤੜ੍ਹ ਚੈੱਕ ਕਰਦੇ ਨੇ। ਦੋਗਲਾ ਚਿਹਰਾ, ਇੱਕ ਪਾਸੇ ਦਾ ਮੰਤਰੀ ਸੰਤਰੀ ਭਗਵੰਤ ਮਾਨ ਪੋਸਟਾਂ ਪਾ ਰਿਹਾ, ਉਹਦੇ ਘਰ ਵਾਲੀ ਪਾ ਰਹੀ ਆ ਵੀ ਪੰਜਾਬ ਦੀ ਯੂਨੀਵਰਸਿਟੀ ਸਾਡਾ ਦਿਲ ਆ, ਅਸੀਂ ਪੰਜਾਬ ਦੀ ਆ। ਦੂਜੇ ਪਾਸੇ ਫਿਰ ਮੈਨੂੰ ਉਹ ਜਵਾਬ ਦੇਣ ਵੀ ਪਰਸੋਂ 10 ਤਰੀਕ ਨੂੰ ਇੱਥੇ ਪੰਜਾਬ ਪੁਲਿਸ ਵਾੜ ਕੇ ਡਾਂਗ ਕਿਉਂ ਚਲਾਈ ਗਈ? ਆਪਦੇ ਹੱਕ ਮੰਗੀਏ, ਉਦੋਂ ਅਸੀਂ ਕੌਣ ਆ? ਉਦੋਂ ਅਸੀਂ ਅੱਤਵਾਦੀ ਆ, ਉਦੋਂ ਅਸੀਂ ਵੱਖਵਾਦੀ ਆ, ਉਦੋਂ ਖਾਲਿਸਤਾਨੀ ਆ। ਦੇਸ਼ ਦੀ ਰੱਖਿਆ ਕਰਨੇ ਅੱਜ ਵੀ ਤਾਂ ਉਦੋਂ ਬਹਾਦਰ ਹੋ ਤੁਸੀਂ।
ਸਵਾਗਤ ਹੈ, untold punjab ਦੇਖ ਰਹੇ ਹੋ ਤੁਸੀਂ, ਮੈਂ arundeep singh. ਯੂਨੀਵਰਸਿਟੀ ਬਚਾਓ ਮੋਰਚਾ ਲੱਗਾ ਹੋਇਆ Panjab University chandigarh ਦੇ ਵਿੱਚ। ਸੈਨੇਟ ਦੀਆਂ ਚੋਣਾਂ ਬਹਾਲ ਕਰਨ ਨੂੰ ਲੈ ਕੇ ਸਟੂਡੈਂਟਾਂ ਨੇ ਮੋਰਚਾ ਲਾਇਆ ਹੋਇਆ ਹੈ। ਇਸ ਮੋਰਚੇ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਜੀ ਹਾਜ਼ਰੀ ਲਵਾਉਣ ਪਹੁੰਚੇ ਨੇ ਨਿਹੰਗ ਜਥੇਬੰਦੀਆਂ ਤੋਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਾ ਜੀ, ਕਿਵੇਂ ਦੇਖਦੇ ਹੋ, ਕਿੱਥੇ ਕੁ ਖੜਾ ਮੋਰਚਾ ਹੁਣ?
ਦੇਖੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਜਿਹੜੀ ਸੈਂਟਰ ਸਰਕਾਰ ਆ ਨਾ, RSS, BJP, ਮਨੂਵਾਦੀ ਨੇ ਜਿਹੜੇ, ਉਹ ਸਮੇਂ-ਸਮੇਂ ਤੇ ਸਾਡੀ ਤੜ੍ਹ ਚੈੱਕ ਕਰਦੇ ਨੇ। 10 ਤਰੀਕ ਨੂੰ ਵੀ ਇਹ ਹੋਇਆ ਵੀ ਅਸੀਂ ਰੋਕਾਂਗੇ। chandigarh ਦੇ ਪ੍ਰਸ਼ਾਸਨ ਨੂੰ ਹੋਰ ਹੰਕਾਰ ਬਹੁਤ ਸੀ ਵੀ ਅਸੀਂ ਬਣਨ ਨਹੀਂ ਦੇਣੇ, ਅਸੀਂ ਤੱਕ ਆਈ ਕੋਈ ਨਹੀਂ। ਪਰ ਜਦੋਂ ਗੁਰੂ ਨਾਨਕ ਦੀ ਕਲਾ ਵਰਤਦੀ ਆ ਨਾ, ਫਿਰ ਪਤਾ ਲੱਗਦਾ। ਪਰਸੋਂ ਕਲਾ ਵਰਤੀ 10 ਤਰੀਕ ਨੂੰ, ਇੱਥੇ ਜੋ ਜਜ਼ਬਾ ਨੌਜਵਾਨਾਂ ਦੇ ਵਿੱਚ, ਬੱਚੇ ਬੱਚੀਆਂ ਦੇ ਵਿੱਚ ਸੀਗਾ, ਹੌਸਲਾ, ਬੁਲੰਦ ਹੌਸਲੇ, ਜਿਹੜੇ ਇਹਨਾਂ ਦੀ ਬਹੁਤ ਬੈਰੀਕੇਡਿੰਗ ਕੀਤੀ ਇਹਨਾਂ ਨੇ, ਸਾਰੇ ਤੋੜ ਕੇ ਇੱਥੇ ਪਹੁੰਚ ਗਏ ਤੇ ਉਹਦੇ ਨਾਲ ਬਹੁਤ ਵੱਡਾ ਬਲ ਮਿਲਿਆ ਸਰਕਾਰ ਨੂੰ। ਮਜਬੂਰ ਹੋ ਕੇ ਜਿਹੜੇ ਇਹ ਇੱਥੇ ਦੇ ਇਹਨਾਂ ਦੇ ਮੁੱਦੇ ਨੇ ਉਹ ਹੱਲ ਕਰਨੇ ਪੈਣੇ ਨੇ। ਅੱਧੇ ਕਰਤੇ, ਅੱਧੇ ਰਹਿ ਗਏ। ਸੈਨੇਟ ਦੀਆਂ ਚੋਣਾਂ ਦਾ ਅੱਜ ਹੋਇਆ ਸੀਗਾ, ਦੱਸਿਆ ਸਾਨੂੰ, ਉਹ ਐਲਾਨ ਕਰ ਦੇਣ।
ਉਹ ਵੀ ਬਾਬਾ ਜੀ ਕਿਤੇ ਨਾ ਕਿਤੇ ਲਿਖਤੀ ਨਹੀਂ ਦਿੱਤਾ, ਇਹਨਾਂ ਨੇ ਬੋਲ ਕੇ ਹੀ ਦੱਸਿਆ। ਲਿਖਤੀ ਦੇਣਗੇ ਤਾਂ ਹੀ ਆ, ਕਿਤੇ ਲੋਲੀਪੌਪ ਤਾਂ ਨਹੀਂ ਦੇ ਰਹੇ?
ਨਹੀਂ, ਕੋਈ ਨਹੀਂ, ਜਿੰਨਾ ਚਿਰ ਲਿਖਤੀ ਨਹੀਂ ਹੁੰਦਾ ਓਨਾ ਚਿਰ ਕਿਹੜਾ ਇਹ ਅਸੀਂ ਖਹਿੜਾ ਛੱਡਣਾ ਇਹਨਾਂ ਦਾ? ਖਹਿੜਾ ਅਸੀਂ ਨਹੀਂ ਛੱਡਦੇ, ਅਸੀਂ ਵਿਦਿਆਰਥੀਆਂ ਦੇ ਬੱਚਿਆਂ ਦੇ ਨਾਲ ਆ। ਜਿੰਨਾ ਚਿਰ ਇਹ ਕਹਿਣਗੇ ਅਸੀਂ ਆਉਂਦੇ ਰਹਾਂਗੇ, ਅਸੀਂ ਇਹਨਾਂ ਨਾਲ ਖੜ੍ਹੇ ਹਾਂ। ਅਸੀਂ ਤੰਬੂ ਵੀ ਗੱਡ ਦਾਂਗੇ, ਜਿਵੇਂ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਹਰ ਹੀਲੇ। ਪਰ ਜਿਹੜੀ ਸਰਕਾਰ ਆ ਉਹਦੀਆਂ ਮਨਮਾਨੀਆਂ ਨਹੀਂ ਚੱਲਣੀਆਂ ਇੱਥੇ।
ਇਹ ਸਰਕਾਰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੀ ਗੱਲ ਕਰ ਰਹੇ ਹੋ?
ਸਾਰੀ ਸਰਕਾਰਾਂ ਨੇ।
ਪੰਜਾਬ ਸਰਕਾਰ ਵੀ?
ਪੰਜਾਬ ਸਰਕਾਰ ਦੋਗਲਾ ਚਿਹਰਾ, ਇੱਕ ਪਾਸੇ ਦਾ ਮੰਤਰੀ ਸੰਤਰੀ ਭਗਵੰਤ ਮਾਨ ਪੋਸਟਾਂ ਪਾ ਰਿਹਾ, ਉਹਦੇ ਘਰ ਵਾਲੀ ਪਾ ਰਹੀ ਆ ਵੀ ਪੰਜਾਬ ਦੀ ਯੂਨੀਵਰਸਿਟੀ ਸਾਡਾ ਦਿਲ ਆ, ਅਸੀਂ ਪੰਜਾਬ ਦੀ ਆ।
ਦੂਜੇ ਪਾਸੇ ਫਿਰ ਮੈਨੂੰ ਉਹ ਜਵਾਬ ਦੇਣ ਵੀ ਪਰਸੋਂ 10 ਤਰੀਕ ਨੂੰ ਇੱਥੇ ਪੰਜਾਬ ਪੁਲਿਸ ਵਾੜ ਕੇ ਸਾਡੇ ਨੌਜਵਾਨਾਂ ਤੇ, ਸਾਡੇ ਜਿਹੜੇ ਇੱਥੇ ਲੋਕ ਆਏ ਸੀ ਪੰਜਾਬ, ਉਹਨਾਂ ਤੇ ਡਾਂਗ ਕਿਉਂ ਚਲਾਈ ਗਈ, ਉਹਨਾਂ ਨੂੰ ਕੁੱਟਿਆ ਗਿਆ, ਕਿਉਂ ਗਿਆ? ਇਹਦਾ ਮਤਲਬ ਵੀ ਦੋਗਲਾ ਚਿਹਰਾ। ਕਹਿੰਦੇ ਤੁਸੀਂ ਕੁਛ ਹੋਰ ਹੋ, ਗੱਲਾਂ ਤੁਸੀਂ ਕੁਛ ਹੋਰ ਕਰਦੇ ਹੋ, ਨਾਲ ਕੁੱਟਦੇ ਹੋ, ਨਾਲ ਰੋਣ ਨਹੀਂ ਦਿੰਦੇ। ਇਹ ਸਾਰੇ ਇੱਕੋ ਹੀ ਨੇ, ਸਾਨੂੰ ਪਰਖਣ ਨਾ। ਪੰਜਾਬ ਆ, ਜਦੋਂ ਪੰਜਾਬ ਦੇ ਲੋਕ ਅਣਖ ਦੀ ਜਦੋਂ ਗੱਲ ਆਉਂਦੀ ਆ ਨਾ, ਲੋਕਾਂ ਦੇ ਜ਼ਮੀਰ ਜਾਗਦੀ ਆ। ਫਿਰ ਹੁਣ ਸਾਡੀ ਹੋਂਦ ਦਾ ਮਸਲਾ, ਅਣਖ ਦਾ ਮਸਲਾ, ਅਸੀਂ ਦਬਣ ਵਾਲੇ ਨਹੀਂ। ਇਹ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਹੈ, ਇਹ Panjab University ਪੰਜਾਬ ਦੀ ਆ। chandigarh ਸਾਡਾ ਬਹੁਤ ਕੁਛ ਇਹਨਾਂ ਨੇ ਖੋਹ ਲਿਆ, ਅਸੀਂ ਸਾਰੇ ਹੱਕ ਲੈ ਕੇ ਰਹਾਂਗੇ। ਸਾਨੂੰ ਨੌਜਵਾਨਾਂ ਦੇ ਵਿੱਚ ਇੱਕ ਆਸ ਜਾਗੀ ਹੈ, ਸਾਨੂੰ ਵੀ ਹੌਸਲਾ ਹੋਇਆ ਇਸ ਮੋਰਚੇ ਨੂੰ ਲੈ ਕੇ। ਜੋ ਨੌਜਵਾਨ ਬੱਚੇ ਬੱਚੀਆਂ ਦੇ ਵਿੱਚ ਹੌਸਲਾ ਸੀ ਦ੍ਰਿੜ, ਜਿਵੇਂ ਉਹਨਾਂ ਨੇ ਜਜ਼ਬਾ ਇੱਥੇ ਦਿਖਾਇਆ, ਝੁਕੇ ਨਹੀਂ ਹੈਗੇ, ਵਿਕੇ ਨਹੀਂ ਹੈਗੇ, ਝੰਡਾ ਬੁਲੰਦ ਕਰਿਆ ਵੀ ਅਸੀਂ ਖੜ੍ਹੇ ਹਾਂ, ਜਿਉਂਦੇ ਹਾਂ। ਸਰਕਾਰ ਨੂੰ ਦੱਸਤਾ ਅਸੀਂ ਸਾਰੇ ਨਾਲ ਆ ਉਹਨਾਂ ਦੇ, ਪੰਥ ਖਾਲਸਾ ਨਾਲ ਆ, ਸਾਰਾ ਸਮਾਜ ਦਾ ਨਾਲ ਆ ਉਹਨਾਂ ਦੇ, ਘਬਰਾਉਣ ਦੀ ਲੋੜ ਨਹੀਂ। ਅਸੀਂ ਇੱਥੇ ਦੇ ਰਹਿਣ ਵਾਲੇ ਹਾਂ, ਅਸੀਂ ਬਾਹਰੋਂ ਨਹੀਂ ਆਏ ਹੋਏ। ਜਦੋਂ ਤਾਂ ਅਸੀਂ ਆਪਦੇ ਹੱਕ ਮੰਗੀਏ, ਉਦੋਂ ਅਸੀਂ ਕੌਣ ਆ? ਉਦੋਂ ਅਸੀਂ ਅੱਤਵਾਦੀ ਹਾਂ, ਉਦੋਂ ਅਸੀਂ ਵੱਖਵਾਦੀ ਹਾਂ, ਉਦੋਂ ਖਾਲਿਸਤਾਨੀ ਹਾਂ। ਜਦੋਂ ਸਰਹੱਦਾਂ ਦੇ ਉੱਤੇ ਸਾਡੇ ਸਿੱਖ ਉੱਥੇ ਪਹਿਰਾ ਦੇ ਕੇ ਦੇਸ਼ ਦੀ ਰੱਖਿਆ ਕਰਨੇ ਅੱਜ ਵੀ, ਤਾਂ ਉਦੋਂ ਬਹਾਦਰ ਹੋ ਤੁਸੀਂ, ਉਦੋਂ ਤੁਸੀਂ ਯੋਧੇ ਹੋ। ਇਹ ਸਾਨੂੰ ਕਹਿੰਦੇ ਨੇ ਵੀ ਲੰਗਰ ਲਾਉਣ ਤੱਕ ਸੀਮਿਤ ਰਹੋ, ਹੱਕ ਨਾ ਮੰਗੋ ਆਪਦੇ। ਹੁਣ ਸਾਡੇ ਹੱਕਾਂ ਦੀ ਗੱਲ ਆ, ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਇਹਨਾਂ ਨੌਜਵਾਨਾਂ ਨਾਲ ਆਓ ਇਕੱਠੇ ਹੋ ਕੇ ਆਪਾਂ ਇਹਨਾਂ ਨੌਜਵਾਨ ਬੱਚੇ ਬੱਚੀਆਂ ਦਾ ਸਾਥ ਦਈਏ।
ਬਾਬਾ ਜੀ, ਦਿਨ ਬਰ ਦਿਨ ਮੋਰਚਾ ਜਵਾਨ ਹੁੰਦਾ ਜਾ ਰਿਹਾ ਵਾ। ਇੱਕ ਵੱਡੀ ਕਾਲ ਸੀ 10 ਤਰੀਕ ਦੀ, ਉਸ ਤੋਂ ਬਾਅਦ ਦੂਜੇ ਦਿਨ ਦੇ ਵਿੱਚ ਮੋਰਚਾ ਚਲੇ ਗਿਆ ਵਾ। ਅਗਰ ਸਰਕਾਰ ਨਹੀਂ ਮੰਨਦੀ ਜਾਂ ਵੀਸੀ ਕੋਈ ਹੁਕਮ ਜਾਰੀ ਕਰਦਾ ਤਾਂ ਅੱਗੇ ਤਾਂ ਰੋਡ ਮੈਪ ਕੀ ਹੋਏਗਾ ਆਪਣਾ ਫਿਰ?
ਕੋਈ ਨਹੀਂ, ਜਿਵੇਂ ਇੱਥੋਂ ਦੀ ਨੌਜਵਾਨ ਜਿਹੜੀ ਹੈਗੀ ਆ ਉਹ ਸਾਰੇ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਜਿਵੇਂ ਉਹ ਕਾਲ ਦੇਣਗੇ ਲੋਕ ਆਉਣਗੇ, ਸੰਗਤ ਨੂੰ ਅਸੀਂ ਲਿਆਵਾਂਗੇ, ਅਸੀਂ ਵੀ ਆਵਾਂਗੇ।
ਸੈਂਟਰ ਤਾਂ ਬਾਬਾ ਜੀ ਪੰਜਾਬ ਨਾਲ ਧੱਕਾ ਕਰੇ ਰਹੀ ਆ, ਪੰਜਾਬ ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ ਇਸ ਮਸਲੇ ਦੇ ਵਿੱਚ?
ਪੰਜਾਬ ਸਰਕਾਰ ਦਾ ਦੋਗਲਾ ਚਿਹਰਾ। ਨਾਲੇ ਤੁਹਾਨੂੰ ਪਹਿਲਾਂ ਦੱਸਿਆ ਵੀ ਕੁੱਟੇ ਨੇ ਸਾਡੇ ਬੰਦੇ, ਨਾਲੇ ਇੱਥੇ ਆ ਕੇ ਇਹਨਾਂ ਦਾ ਸਾਥ ਪਿੱਠ ਪੂਰਦੇ ਨੇ। ਮੈਂ ਸਾਰੀਆਂ ਇਸ ਮਸਲੇ ਦੇ ਉੱਤੇ ਸਾਰੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੀਆਂ ਦੋਸ਼ੀ ਨੇ, ਚਾਹੇ ਉਹ congress ਹੈ, ਚਾਹੇ ਉਹ ਬਾਦਲ ਕੇ ਨੇ, ਭਾਜਪਾ ਵਾਲੇ ਤਾਂ ਹੈਗੇ ਹੀ ਹੈਗੇ ਨੇ, ਚਾਹੇ ਉਹ ਇਹ ਆਪ ਨੇ। ਜਦੋਂ ਸਮੇਂ-ਸਮੇਂ ਤੇ ਇੱਥੇ ਕੋਈ ਮੀਟਿੰਗ ਹੋਈ ਹੈ ਇਹਨਾਂ ਦੀ, ਕੋਈ ਉਹ ਬੈਠੇ ਨਹੀਂ ਹੈਗੇ, ਮੁੱਖ ਮੰਤਰੀ ਕਦੇ ਬੈਠਾ ਨਹੀਂ ਹੈਗਾ, ਨਾ ਦੂਜੀਆਂ ਪਾਰਟੀਆਂ ਦਾ, ਨਾ ਇਹ।
ਹੁਣ ਤਾਂ ਆ ਰਹੇ ਨੇ ਬਾਪੂ ਜੀ ਸਰਕਾਰ ਦੇ ਬੰਦੇ, ਹੁਣ ਆਹ ਮੀਟਿੰਗਾਂ ਦੇ ਵਿੱਚ ਆ ਰਿਹਾ, ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਕਿਉਂ ਨਹੀਂ ਆਏ?
ਇਹ ਤਾਂ ਹੁਣ ਉਹਨਾਂ ਨੂੰ ਪੁੱਛਣਾ ਚਾਹੀਦਾ, ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਆਵਾਮ ਜਾਗ ਗਿਆ।
ਅਸੀਂ ਲੋਕਾਂ ਦੇ ਵਿੱਚ ਜਾਣਾ, ਕਿਹੜੇ ਮੂੰਹ ਲੈ ਕੇ ਜਾਵਾਂਗੇ? ਤਾਂ ਆਉਂਦੇ ਨੇ। ਜੇ ਉਦੋਂ ਸਾਰਿਆਂ ਨੇ, congress ਨੇ, ਬਾਦਲ ਕਿਆਂ ਨੇ ਚੰਗੀਆਂ ਭੂਮਿਕਾ ਨਿਭਾਈਆਂ ਹੁੰਦੀਆਂ, ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਇਹਨਾਂ ਕਰਕੇ ਹੀ ਸਾਰੀਆਂ ਗੱਲਾਂ ਬਾਤਾਂ ਬਣੀਆਂ ਨੇ। ਮੈਂ ਸਾਰਿਆਂ ਨੂੰ ਕਹੂੰਗਾ, ਆਓ ਆਪਾਂ ਇਹਨਾਂ ਬੱਚੇ ਬੱਚੀਆਂ ਦਾ ਹੌਸਲਾ ਵਧਾਉਣਾ, ਨਾਲ ਖੜਨਾ। ਅਸੀਂ ਖੜੇ ਹਾਂ, ਜਦ ਤੱਕ ਇੱਥੇ ਇਹ ਮਸਲੇ ਦਾ ਹੱਲ ਨਹੀਂ ਹੋ ਜਾਂਦਾ, ਅਸੀਂ ਗੱਜਦੇ ਰਹਾਂਗੇ। ਖਾਲਸਾ ਪੰਥ ਗੱਜਦਾ ਰਹੂਗਾ।
ਤਾਂ ਬਾਬਾ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਤੁਹਾਡਾ। ਤਾਂ ਇਹ ਸਨ ਬਾਬਾ ਰਾਜਾ ਰਾਜ ਸਿੰਘ ਜੀ। ਇਹਨਾਂ ਦਾ ਕਹਿਣਾ ਕਿ ਅਗਰ ਮਸਲਾ ਨਹੀਂ ਹੱਲ ਹੁੰਦਾ ਤਾਂ ਤੰਬੂ ਪੱਕੇ ਗੱਡ ਦਿੱਤੇ ਜਾਣਗੇ।